ਮਾਰ ਦਿਓ ਜ਼ੋਰਦਾਰ MLA ਸਾਹਿਬ ਹੋਰਾਂ ਦੇ। ਬਹੁਤ ਵੱਡਾ ਕਬੱਡੀ ਕੱਪ ਪਿੰਡ ਵਾਸੀਆਂ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿੱਥੇ ਸ਼੍ਰੀ ਲਾਲ, ਬਹੁਤ ਬਹੁਤ ਧੰਨਵਾਦ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਸ਼੍ਰੀ ਲਾਲ ਚੰਦ। ਸਮਾਂ ਕੱਢ ਕੇ ਆਉਂਦੇ ਹੈ, ਸੋ ਦਿਲ ਖੋਲ੍ਹ ਕੇ ਦਾਨ ਵੀ ਕਰਦੇ ਹੈ। ਵਿਕਾਸ ਵੱਡੇ ਪੱਧਰ ਤੇ ਹੈ। ਹੜ੍ਹ ਆਏ ਹੈ, ਹੜ੍ਹਾਂ ਨਾਲ ਬੜੇ ਨੁਕਸਾਨ ਹੋਏ ਹੈ। ਸੋ ਸ਼੍ਰੀ ਲਾਲ
ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛਿੰਝ ਮੇਲਾ ਔਰ ਖਾਸ ਕਰਕੇ ਕੁੜੀਆਂ ਦੀ ਕਬੱਡੀ ਤੇ ਨੌਜਵਾਨਾਂ ਦੀ ਕਬੱਡੀ ਦਾ ਇੱਥੇ ਬਹੁਤ ਵਧੀਆ ਪ੍ਰਬੰਧ ਕਰਕੇ ਇਸ ਮੇਲੇ ਨੂੰ ਨੇਪਰੇ ਚਾੜ੍ਹਨ ਦਾ ਇੱਕ ਬੜਾ ਸੁਚੱਜਾ ਯਤਨ ਕੀਤਾ। ਸੋ ਇਹ ਪੰਜਾਬੀਆਂ ਦੀ ਧਰੋਹਰ ਹੈ, ਸਾਡੀ ਮਾਂ ਖੇਡ ਕਬੱਡੀ, ਜਿਹਨੂੰ ਸਾਡੇ ਪੁਰਖਿਆਂ ਨੇ, ਸਾਡੀਆਂ ਪੁਰਾਣੀਆਂ ਪੀੜ੍ਹੀ ਦਰ ਪੀੜ੍ਹੀਆਂ ਨੇ ਸਾਡੀ ਝੋਲੀ 'ਚ ਪਾਇਆ। ਤੇ ਮੈਂ ਉਹਨਾਂ ਨੌਜਵਾਨਾਂ ਨੂੰ ਵੀ ਸ਼ਾਬਾਸ਼ ਦੇਣਾ ਚਾਹੁੰਦਾ ਜਿਨ੍ਹਾਂ ਨੇ ਜਿਉਂਦਾ ਰੱਖਿਆ ਪੰਜਾਬ ਦੀ ਇਸ ਸ਼ਾਨਾ ਮੱਤੇ ਵਿਰਾਸਤ ਨੂੰ। ਔਰ ਪੰਜਾਬ ਦੇ ਅੰਦਰ ਜੇ ਆਪਾਂ ਗੱਲ ਕਰੀਏ ਤੇ ਛਿੰਝ ਮੇਲੇ ਸਾਡੇ ਜੀਵਨ ਦੀ, ਸਾਡੇ ਦਿਲ ਦੀ ਉਹ ਖੁਰਾਕ ਹੈ ਜਿਹੜੀ ਹਰ ਪੰਜਾਬੀ ਨੂੰ ਮਨ ਭਾਉਂਦੀ ਹੈ। ਸੋ ਮੈਂ ਜਿੱਥੇ ਸਮੁੱਚੇ Bagial ਵਾਸੀਆਂ ਦਾ, ਗ੍ਰਾਮ ਪੰਚਾਇਤ Bagial ਦਾ ਸ਼ੁਕਰੀਆ ਅਦਾ ਕਰਦਾ ਵੀ ਉਹਨਾਂ ਨੇ ਇੱਥੇ ਇੰਨਾ ਮਾਣ ਸਤਿਕਾਰ ਦਿੱਤਾ। ਸੋ ਨਾਲ ਸਾਡੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਖੇਡਾਂ ਨੂੰ ਲੈ ਕੇ ਕਰੋੜਾਂ ਕਰੋੜਾਂ ਰੁਪਈਆਂ ਦੇ ਇਨਾਮ ਪੰਜਾਬ ਦੇ ਖਿਡਾਰੀਆਂ ਦੀ ਝੋਲੀ 'ਚ ਪਾ ਰਹੇ ਆ। ਸੋ ਖੇਡਾਂ ਸਾਨੂੰ ਤੰਦਰੁਸਤ ਵੀ ਬਖਸ਼ਦੀਆਂ ਨੇ ਤੇ ਨਾਲ ਦੀ ਨਾਲ ਸਾਨੂੰ ਅਨੁਸ਼ਾਸਨ 'ਚ ਵੀ ਰੱਖਦੀਆਂ ਨੇ। ਸੋ ਇਹਨਾਂ ਖੇਡਾਂ ਦੇ ਜ਼ਰੀਏ ਬਹੁਤ ਸਾਰੇ ਨੌਜਵਾਨ ਪੰਜਾਬ ਪੁਲਿਸ 'ਚ ਭਰਤੀ ਹੁੰਦੇ ਆ, ਵੱਖ-ਵੱਖ ਮਹਿਕਮਿਆਂ 'ਚ ਭਰਤੀ ਹੁੰਦੇ ਆ, ਵੱਡੀਆਂ ਤਰੱਕੀਆਂ ਮਾਣਦੇ ਆ। ਅੱਜ ਵੀ ਪੰਜਾਬ ਪੁਲਿਸ ਦੇ ਅੰਦਰ ਕਾਫੀ ਵੱਡੇ ਆਫੀਸਰ ਜਿਹੜੇ ਆ ਉਹ ਖੇਡਾਂ ਦੇ ਰਾਹੀਂ ਚੁਣ ਕੇ ਗਏ ਆ। ਸੋ ਮੈਂ ਇਸ ਖੇਡ ਮੇਲੇ ਦੇ ਆਯੋਜਕਾਂ ਦਾ ਵੀ ਸ਼ੁਕਰੀਆ ਅਦਾ ਕਰਦਾ। ਜਿਉਂਦਾ ਵਸਦਾ ਰਵੇ ਪੰਜਾਬ, ਸਾਡੀ ਪੰਜਾਬ ਦੀ ਇਹ ਸ਼ਾਨਾਂ ਮੱਤੇ ਖੇਡ ਕਬੱਡੀ। ਤੇ ਮੈਂ ਖਿਡਾਰੀਆਂ ਨੂੰ ਵੀ ਬੇਨਤੀ ਕਰਾਂਗਾ ਵੀ ਆਪਣੀ ਪੂਰੀ ਅਨੁਸ਼ਾਸਨ 'ਚ ਰਹਿ ਕੇ ਖੇਡ ਦਾ ਮੁਜ਼ਾਹਰਾ ਕਰਨਾ। ਸੋ ਸਮੁੱਚੇ ਲੋਕਾਂ ਦਾ ਵੀ ਸ਼ੁਕਰੀਆ ਜਿਹੜੇ ਇਸ ਮੇਲੇ 'ਚ ਆਏ, ਇਹਦੀ ਰੌਣਕ ਵਧਾਈ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।